ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਭਰਤੀ ਲੈ ਕੇ ਆਏ ਸੈਂਟਰਲ ਯੂਨੀਵਰਸਿਟੀ ਆਫ਼ ਪੰਜਾਬ,ਬਠਿੰਡਾ ਭਰਤੀ 2025। ਸਿੱਧੀ ਭਰਤੀ ਹੋਵੇਗੀ ਜੀ। ਪੋਸਟ ਦਾ ਨਾਮ ਫੀਲਡ ਇਨਵੈਸਟੀਗੇਟਰ ਹੈ ਜੀ। ਸੈਲਰੀ 20,000 ਰੁਪਏ ਜੀ। ਲਾਸਟ ਮਿਤੀ 9/9/2025 ਹੈ ਜੀ। ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ ਤਾਂ ਜੋ ਨਵੀਆਂ ਨੋਟੀਫਿਕੇਸ਼ਨਾਂ ਉਹਨਾਂ ਨੂੰ ਭਰਤੀਆਂ ਦੀਆਂ ਮਿਲਦੀਆਂ ਰਹਿਣ। ਦੋਸਤੋ, ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਭਰਤੀ ਦੇ ਬਾਰੇ ਪੂਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਹੋਰ ਵੀ ਭਰਤੀਆਂ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ, ਚੈਨਲ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਲਿੰਕ ਦਿੱਤਾ ਹੋਇਆ ਹੈ ਜੀ WhatsApp channel ਦਾ ਅਤੇ Telegram channel ਦਾ, ਜਿੱਥੇ ਤੁਹਾਨੂੰ Notification ਸਮੇਂ ਸਿਰ ਪ੍ਰਾਪਤ ਹੋ ਜਾਣਗੇ। ਕਿਰਪਾ ਕਰਕੇ ਤੁਸੀਂ ਜੁਆਇਨ ਕਰ ਲਓ। ਹੁਣ ਚੱਲਦੇ ਹਾਂ Notification ਦੇ ਵੱਲ। ਦੋਸਤੋ, ਇਹ Notification ਜਾਰੀ ਕੀਤਾ ਗਿਆ ਹੈ ਸੈਂਟਰਲ ਯੂਨੀਵਰਸਿਟੀ ਆਫ਼ ਪੰਜਾਬ,ਬਠਿੰਡਾ ਦੇ ਵੱਲੋਂ। Advertisement ਨੰਬਰ ਹੈ ਜੀ PR 303 2025, date 29/8/2025 ਨੂੰ ਜਾਰੀ ਕੀਤਾ ਗਿਆ ਜੀ Notification। ਜੌਬ ਦਾ ਜਿਹੜਾ ਪ੍ਰੋਜੈਕਟ ਹੈ ਜੀ, ਉਹ ਹੈਗਾ ਗਾ "Understanding the use of internet through mobile by rural youth, a study of Bathinda district, Punjab". 2 ਸਾਲ ਦਾ ਪ੍ਰੋਜੈਕਟ ਹੋਊਗਾ ਜੀ ਇਹ ਤੇ ਨੰਬਰ ਆਫ ਪੋਜੀਸ਼ਨ ਤੇ ਐਲੀਜੀਬਿਲਟੀ ਤੇ ਜੌਬ ਡਿਸਕ੍ਰਿਪਸ਼ਨ ਕੁਛ ਇਸ ਪ੍ਰਕਾਰ ਹੈ ਜੀ। ਨੇਮ ਹੈ ਜੀ ਜੌਬ ਦਾ ਫੀਲਡ ਇਨਵੈਸਟੀਗੇਟਰ, ਪੋਸਟ 1 ਹੈ ਜੀ, 20,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੋਈ ਹੈ ਜੀ post graduation in social science ਦੇ ਵਿੱਚੋਂ ਘੱਟੋ ਘੱਟ 55% ਮਾਰਕਸ ਹੋਣੇ ਚਾਹੀਦੇ ਜੀ ਤੇ qualification experience of work in research project ਦੇ ਵਿੱਚ ਤੁਹਾਡਾ ਐਕਸਪੀਰੀਅੰਸ ਮੰਗਿਆ ਹੋਇਆ ਜੀ। ਐਪਲੀਕੇਸ਼ਨ ਪ੍ਰੋਸੈਸ ਕੀ ਹੈ ਜੀ? ਐਪਲੀਕੇਸ਼ਨ ਤੁਹਾਨੂੰ ਸੈਂਡ ਕਰਨੀ ਹੋਵੇਗੀ ਜੀ ਇਹਨਾਂ ਦੀ ਈਮੇਲ ਆਈਡੀ ਦੇ ਉੱਤੇ। ਪ੍ਰੋਜੈਕਟ ਡਾਇਰੈਕਟਰ ਦੀ ਈਮੇਲ ਆਈਡੀ ਹੈ ਜੀ। ਈਮੇਲ ਆਈਡੀ ਦਾ ਐਡਰੈਸ ਇਹ ਦਿੱਤਾ ਹੋਇਆ ਜੀ, shavi.garg@cup.edu.in ਦੇ ਉੱਤੇ ਤੁਹਾਨੂੰ ਆਪਣੀ ਐਪਲੀਕੇਸ਼ਨ ਸੈਂਡ ਕਰਨੀ ਹੋਵੇਗੀ ਜੀ। ਲਾਸਟ ਡੇਟ ਐਪਲੀਕੇਸ਼ਨ ਸੈਂਡ ਕਰਨ ਦੀ 9 ਸਤੰਬਰ 2025। ਇਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜੌਬ ਦੇ ਲਈ ਆਪਣੀ ਐਪਲੀਕੇਸ਼ਨ ਸੈਂਡ ਕਰਨੀ ਹੋਵੇਗੀ, ਜਿਹਦੇ ਵਿੱਚ ਤੁਹਾਡਾ ਬਾਇਓ ਡਾਟਾ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡੇ ਐਕਸਪੀਰੀਅੰਸ ਦੇ ਬਾਰੇ ਲਿਖਿਆ ਹੋਣਾ ਚਾਹੀਦਾ ਜੀ। Date of interaction cum interview, ਜਿਹੜੀ ਇੰਟਰਵਿਊ ਹੋਵੇਗੀ ਜੀ, ਉਹ ਤੁਹਾਨੂੰ ਸ਼ਾਰਟ ਲਿਸਟ ਕਰ ਦਿੱਤੀ ਜਾਵੇਗੀ ਬਾਈ ਈਮੇਲ। ਤੁਹਾਡਾ ਈਮੇਲ ਐਡਰੈਸ ਐਪਲੀਕੇਸ਼ਨ ਦੇ ਵਿੱਚ ਲਿਖਿਆ ਹੋਣਾ ਚਾਹੀਦਾ ਜੀ। Venue of the interaction cum interview: interview will be conducted online. Online ਤੁਹਾਡਾ ਇੰਟਰਵਿਊ ਹੋਵੇਗਾ। ਤੁਹਾਨੂੰ ਦੱਸ ਦਿੱਤਾ ਜਾਵੇਗਾ ਈਮੇਲ ਦੇ ਥਰੂ ਤੁਹਾਡਾ ਇੰਟਰਵਿਊ ਕਦੋਂ ਹੋਵੇਗਾ ਤੇ ਟਰਮਸ ਤੇ ਕੰਡੀਸ਼ਨਾਂ ਇਹਨਾਂ ਨੇ ਲਿਖੀਆਂ ਹੋਈਆਂ ਨੇ ਜੀ, ਉਹ ਤੁਸੀਂ ਪੜ੍ਹ ਸਕਦੇ ਹੋ।
ਇਸ Notification ਦੇ ਵਿੱਚ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਿੱਤਾ ਹੈ। ਤੁਸੀਂ ਜਾ ਕੇ ਉੱਥੇ ਪੂਰਾ Notification ਪੜ੍ਹ ਕੇ ਇਹ ਜੋਬ ਦੇ ਲਈ ਅਪਲਾਈ ਕਰ ਸਕਦੇ ਹੋ। ਤੁਹਾਨੂੰ TA DA ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਵੇਗਾ। ਹੋਰ ਡਿਟੇਲ ਦੇ ਲਈ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਨੇ ਆਪਦਾ ਈਮੇਲ ਐਡਰੈਸ ਅਤੇ ਪੂਰਾ ਐਡਰੈਸ ਸਾਰਾ ਦੱਸਿਆ ਹੋਇਆ ਹੈ। ਇਹ ਫੋਨ ਨੰਬਰ ਦੱਸਿਆ ਹੋਇਆ ਜੀ। ਫੋਨ ਨੰਬਰ 'ਤੇ ਕਾਲ ਕਰਕੇ ਵੀ ਤੁਸੀਂ ਇਹ ਜੋਬ ਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਉਮੀਦ ਕਰਦਾ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀ ਅਪਡੇਟ ਦਿੱਤੀ ਹੋਈ ਹੈ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।